ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Bal dairy farm YouTube channel ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵੀਰ ਜੀ ਪਿੰਡ ਨਿੱਕੇ ਘੁੰਮਣ, ਤਹਿਸੀਲ ਗੁਰਦਾਸਪੁਰ ਤੇ ਜ਼ਿਲ੍ਹਾ ਵੀ ਗੁਰਦਾਸਪੁਰ ਹੈ ਜੀ। ਵੀਰ ਡਾਕਟਰ ਕੋ ਆਏ ਆ ਜੀ, ਇਹਨਾਂ ਕੋਲ ਦੋ ਕੁ ਨਗ ਸੇਲ ਲਈ ਆ। ਇਹਨਾਂ ਬਾਰੇ A to Z information ਲੈ ਕੇ ਦਿਆਂਗੇ। ਉਸ ਤੋਂ ਪਹਿਲਾਂ ਵੀਰ ਜੀ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਆਓ ਹੁਣ ਤੁਹਾਨੂੰ ਗਾਵਾਂ ਬਾਰੇ ਜਾਣਕਾਰੀ ਲੈ ਕੇ ਦਿੰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ?
ਵਧੀਆ ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ,
ਠੀਕ ਠਾਕ ਜੀ?
ਕਿਰਪਾ ਮਾਲਕ, ਤੁਸੀਂ ਸੁਣਾਓ ਠੀਕ ਠਾਕ?
ਹਾਂ, ਐਡਰੈਸ ਬੋਲ ਦਿਓ ਆਪਣਾ ਜੀ।
ਪਿੰਡ ਆਪਣਾ ਨਿੱਕੇ ਘੁੰਮਣ ਤੇ ਤਹਿਸੀਲ ਨੌਸ਼ਹਿਰਾ ਮੱਝਾ ਸਿੰਘ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ। ਅੱਛਾ ਜੀ, ਮੋਬਾਈਲ ਨੰਬਰ ਬੋਲ ਦਿਓ।
ਤਿਹੱਤਰ ਚਾਰ ਚੁਹੱਤਰ ਸਤਾਨਵੇਂ ਚਾਰ ਸੌ ਤੇਈ।
ਤੇ ਨਾਮ ਆਪਣਾ ਜੀ?
ਨਾਮ ਆਪਣਾ ਅੰਮ੍ਰਿਤਪਾਲ ਸਿੰਘ ਤੇ ਛੋਟਾ ਨਾਮ ਡਾਕਟਰ।
ਡਾਕਟਰ, ਠੀਕ ਹੈ ਜੀ। ਦੋ ਨਗ ਆਪਣੇ ਕੋਲ ਸੇਲ ਲਈ?
ਡਾਕਟਰ ਡਾਕਟਰ ਹੋਈ ਪਈ ਹੈ। ਹਾਂਜੀ, ਦੋ ਨਗ ਸੇਲ ਜੀ, ਦੋਵੇਂ ਗੱਭਣਾ ਵੱਛੀਆਂ, ਟੌਪ ਕਲਾਸ,
ਦੋ ਨਗ ਸੇਲ ਲਈ? ਗੱਭਣਾ ਹੀ ਦੋਵੇਂ? ਨਿੱਕੇ ਨਿੱਕੇ ਰੇਟ ਹੀ?
ਨਿੱਕੇ ਨਿੱਕੇ ਰੇਟ ਪਾਵਾਂਗੇ।
ਚਲੋ ਠੀਕ, ਫਿਰ ਤੋਂ ਸ਼ੁਰੂ ਕਰ ਲਈਏ ਜੀ।
ਅੱਜ ਜਰਸੀ ਤੋਂ ਸ਼ੁਰੂ ਕਰਨੇ ਆ।
ਚਲੋ ਯਾਰ, ਜਰਸੀ ਦਿਖਾ ਦਿੰਦੇ ਆ ਜੀ।
ਲਓ ਸਾਨੂੰ
ਪੰਜਾਬ ਵਾਲੀ ਜਰਸੀ ਹੈ ਜੀ, ਗੱਭਣ ਆ। ਕੀ ਡਿਟੇਲ ਜੀ ਇਹਦੀ, ਕਿੰਨਾ ਕੁ ਸਮਾਂ ਲੈਂਦੀ?
ਵਾਲੀ
ਕੀ ਡਿਟੇਲ ਜੀ ਇਹਦੀ?
ਡਿਟੇਲ ਆ ਜੀ। ਵੱਛੀ ਪਹਿਲੇ ਸੂਏ ਵੱਛੀ ਨੇ ਵੀਹ ਬਾਈ ਕਿਲੋ ਤੋਂ ਪਾਇਆ, ਦੂਜਾ ਸੂਆ ਵਹਿੜ ਨੇ ਸੂਣਾ।
ਅਹ ਕਿੰਨੇ ਕੁ ਦਿਨ ਲੈ ਜਾਏਗੀ?
ਲੇਕਿਨ ਵੱਛੀ ਖੜੂਗੀ ਘੱਟੋ ਘੱਟੀ ਤੇ ਦਸ ਬਾਰਾਂ ਦਿਨ ਲੈ ਗਈ ਵੱਛੀ ਖੁੱਲੇ ਡੁੱਲੇ।
ਠੀਕ ਹੈ, ਚੰਗੇ ਖੁੱਲੇ ਲੇਵੇ ਦੀ ਹੈ ਜੀ। ਆਹ ਦੇ ਸਕਦੇ,
ਤੁਰਦੀ ਨਹੀਂ ਹੌਲੀ ਹੌਲੀ,
ਲੇਵਾ ਬਹੁਤ, ਸਪੇਸ ਬਹੁਤ ਹੈ ਇਹਦੇ ਵਿੱਚ ਜੀ। ਕੱਦ ਕਾਠ ਵੀ ਚੰਗਾ, ਕੱਦ ਕਾਠ ਵੀ ਚੰਗਾ।
ਉਹ ਸਾਈਡ ਤੇ ਮਾੜੀ ਜੀ ਭਾਲ ਹੈਗੀ ਜੀ।
ਇੱਕ ਸਾਈਡ ਥੋੜੀ ਜਿਹੀ ਭੱਲ ਲਈ ਇਹਨੇ। ਫੇਸ ਕੁਆਲਿਟੀ ਦੇ ਸਕਦੇ ਜੀ। ਆਹ ਲੈ, ਵੱਡੀ ਆ ਪੰਜਾਬ ਵਾਲੀ ਜਰਸੀ ਜੀ। ਆਹ ਲੇਵੇ ਦੀ ਕੁਆਲਿਟੀ ਚੈੱਕ ਕਰੋ ਜੀ। ਦਿਨ ਦਸ ਬਾਰਾਂ ਲੈ ਜੂ ਭਾਜੀ।
ਦਸ ਬਾਰਾਂ ਖੁੱਲੇ ਡੁੱਲੇ ਲੈ ਜਾਣੇ ਥੱਲੇ।
ਤੇ ਦੁੱਧ ਦੀ ਕੀ ਉਮੀਦ ਕਰਦੇ ਜੀ?
ਦੁੱਧ ਵੱਛੀ ਕੱਢੂਗੀ ਤੇਈ ਚੌਵੀ ਲੀਟਰ।
ਤੇਈ ਚੌਵੀ ਕਿਲੋ ਕੱਢੇਗੀ ਜੀ।
ਹਾਂਜੀ, ਬਿਲਕੁਲ
ਉਹਦਾ ਠੰਡੀ ਸੀਲ ਆ ਜੀ?
ਠੰਡੀ ਠੰਡੀ ਜੀ, ਠੰਡੀ।
ਠੰਡੀ ਠੰਡੀ ਵੱਛੀ।
ਹਾਂ, ਸੀਲ ਸਾਊ ਆ ਜੀ।
ਲੈ ਜਾਓ। ਹਾਂਜੀ,
ਕੱਦ ਕੁੱਦ ਚੰਗਾ, ਪੰਜਾਬ ਵਾਲੀ ਜਰਸੀ ਹੈ। ਤੇ ਕੀਮਤ ਕੀ ਕਰਦੇ ਜੀ ਭਾਜੀ?
ਮੁੱਲ ਤੇ ਵੱਛੀ ਸੱਤਰ ਹਜ਼ਾਰ ਰੁਪਈਆ ਜੀ।
ਅੱਛਾ ਜੀ, ਲੈਣ ਦੇਣ
ਕਿੱਦਾਂ ਕਰੀਏ ਵੀ ਦੱਸ
ਕਰੋ ਮਾਨਤਾਨ ਬੰਦਿਆਂ ਦਾ। ਪੈਂਹਠ
ਤੇਰਾਂ
ਕਰੋ ਪੈਂਹਠ ਹਜ਼ਾਰ ਦੀ ਵੀਰ ਹੋਣੀ ਦੇ ਦਾਂਗੇ।
ਹਜ਼ਾਰ ਦੀ ਵੱਛੀ ਦੇ ਦਾਂਗੇ ਜੀ। ਹੋਰ ਹਜ਼ਾਰ ਛੋਟ ਕਰ ਦਾਂਗੇ ਵੱਛੀ ਚੋਂ, ਤਰੇਹਠ ਦੀ ਦੇ ਦਾਂਗੇ।
ਹੋਰ ਹਜ਼ਾਰ ਛੱਡ ਦਾਂਗੇ, ਬਾਹਠ ਦੀ ਦੇ ਦਾਂਗੇ,
ਤਰੇਹਠ ਹਜ਼ਾਰ ਦੀ। ਬਾਕੀ ਆ ਲਓ,
ਬਾਹਰ ਇਕਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ ਜੀ।
ਸੱਠ ਦੀ ਦੇ ਦਾਂਗੇ।
ਉਹ ਤੁਹਾਡਾ ਇੱਥੇ ਰੱਖ ਲਓ ਜੀ, ਆਫਰਾਂ ਲੱਗ ਗਈਆਂ ਜੀ ਅੱਜ।
ਲੈ ਜਾਓ ਸੱਠ ਹਜ਼ਾਰ ਦੀ, ਮੇਲਾ ਲੁੱਟ ਕੇ। ਹਾਂ, ਲੈ ਜਾਓ ਮੇਲਾ ਲੁੱਟ ਕੇ।
ਹਾਂਜੀ, ਇਹਦੇ ਬਾਰੇ ਦੱਸੋ ਜੀ।
ਇਹ ਵੱਛੀ ਸੂਣ ਵਾਲੀ, ਦੂਜਾ ਸੂਆ,
ਦੂਜਾ ਸੂਆ ਸੂਣੀ ਹੈ ਜੀ,
ਦੂਜਾ ਸੂਆ ਵੱਛੀ, ਪਿਓਰ ਐਚ ਐਫ ਚ।
ਇਹ ਦਿਨ ਖੜਦੀ ਪੰਦਰਾਂ।
ਪੰਦਰਾਂ ਦਿਨ ਲੈ ਜੀ। ਖੋਲੋ ਇਹਨੂੰ ਵੀ ਜੀ।
ਵੱਛੀ ਇਹ ਵੀ ਤੇਈ ਚੌਵੀ ਲੀਟਰ ਵਾਲੀ ਹੈ।
ਅੱਛਾ, ਤੇਈ ਚੌਵੀ ਕਿਲੋ ਦੁੱਧ ਭਰੇਗੀ, ਦਿਨ ਪੰਦਰਾਂ ਖੜੂ।
ਬਹੁਤ ਵਧੀਆ ਵੱਛੀ, ਪੂਰੇ ਪੰਦਰਾਂ ਦਿਨ ਵੱਛੀ ਕੱਢੂ।
ਆਹ ਦੇ ਸਕਦੇ, ਕੱਦ ਕਾਠ ਵੱਡਾ ਇਹਦਾ ਜੀ। ਡੱਬਾ ਰੰਗ ਆ ਗਿਆ ਜੀ। ਥਣ ਦੀ ਕੁਆਲਿਟੀ ਬਹੁਤ ਚੰਗੀ ਹੈ। ਆਹ ਦੇ ਸਕਦੇ, ਚੱਲ ਲੈ ਆਓ ਜੀ। ਆਹ ਦੇ ਸਕਦੇ ਲੇਵੇ ਦੀ ਕੁਆਲਿਟੀ, ਫੇਸ ਕੁਆਲਿਟੀ, ਕੱਦ ਕਾਠ ਵੱਡਾ ਪੂਰਾ। ਆਹ ਦੇਖ ਸਕਦੇ,
ਆਫਰਾਂ ਲਾ ਦੇਣੀਆਂ ਅੱਜ।
ਆਫਰਾਂ ਆਫਰਾਂ ਹੀ ਚੱਲਣੀਆਂ ਅੱਜ।
ਥਣ ਦੀ ਕੁਆਲਿਟੀ ਬਹੁਤ ਵਧੀਆ, ਕੱਦ ਕਾਠ ਵੱਡਾ ਇਹਦਾ ਵੀ ਜੀ।
ਪੰਜ ਰੁਪਏ ਗਈਆਂ ਛੇ ਦੇ ਵੇਚਣੀਆਂ, ਦੋ ਰਹਿ ਗਈਆਂ, ਵੀ ਭਾਅ ਨਾਲ ਦੇ ਦੇਣੀ ਅੱਜ।
ਇਹ ਵੀ ਠੰਡੀ ਸੀਲ ਆ ਭਾਜੀ?
ਠੰਡੀ ਠੰਡੀ ਬਹਿ ਥੱਲੇ
ਠੰਡੀ ਠੰਡੀ ਪਿਓਰ
ਲਾਓ ਹੱਥ ਉੱਤੇ ਲਾ ਕੇ ਦਿਖਾ ਦਿਓ।
ਬਹਿ ਥੱਲੇ ਬਹਿ ਕੇ ਵਿਖਾ ਦੇ।
ਪਿਓਰ, ਜਿੱਧਰ ਨੂੰ ਮਰਜ਼ੀ ਭਾਵੇਂ ਜੱਫਾ ਪਾ ਲਓ।
ਆ ਲੈ,
ਥੱਲੇ ਬਹਿ ਜਾ, ਪਰਲੇ ਥੱਲੇ ਬਹਿ ਜਾ।
ਇਦਾਂ ਹੀ ਲਓ ਜੀ, ਜਿੱਧਰੋਂ ਮਰਜ਼ੀ ਲੰਘ ਜਾਓ,
ਪੂਰੀ ਸੀਲ ਸਾਊ ਆ ਜੀ, ਚੰਗੇ ਦੁੱਧ ਦੀ ਮਾਲਕਣ ਆ ਜੀ।
ਉਧਰ ਵੇਖੋ, ਇਧਰ ਆ ਵੇਖੋ।
ਜਿੱਧਰੋਂ ਮਰਜ਼ੀ। ਮੈਂ ਕਹਿੰਦਾ ਥੱਲਿਓਂ ਭਾਵੇਂ ਉਧਰੋਂ ਬਹਿ ਜਾਓ।
ਆ ਆ ਦੋਵੇਂ ਵੀਰ ਘੁਲਣ ਡੇ ਉਹਦੇ ਨਾਲ ਤਾਂ ਫੇਰ ਨਹੀਂ ਹਿਲਦੀ ਉਹ, ਇੰਨੀ ਠੰਡੀ ਆ,
ਗੱਲ ਨਹੀਂ ਨਾ, ਪਰਲੇ ਬੰਨੇ ਸਾਗਰ ਨੂੰ ਬਿਠਾ ਦੋ ਭਾਵੇਂ।
ਹਾਂ,
ਬਹੁਤ ਸੀਲ ਸਾਊ ਆ ਜੀ।
ਉਹ ਸੀ ਮੁੱਲ ਪੈਂਹਠ ਹਜ਼ਾਰ ਰੁਪਈਆ
ਹਾਂਜੀ, ਇਹਦੀ ਕੀ ਡਿਮਾਂਡ ਕਰਦੇ ਭਾਜੀ? ਅੱਛਾ ਜੀ, ਮੁੱਲ ਪੈਂਹਠ ਤੇ ਤੇ ਇਹਦੀ ਕੱਟ ਵੱਧ ਕਰਕੇ ਇਹਦਾ
ਕਰੋ ਮਾਣ ਤਾਣ ਇਹ ਚੋਂ ਵੀ।
ਦੇ ਦਾਂਗੇ ਸੱਠ ਹਜ਼ਾਰ ਦੀ,
ਕੀ ਲਓਗੇ? ਸੱਠ ਹਜ਼ਾਰ।
ਦੋ ਹਜ਼ਾਰ ਹੋਰ ਘੱਟ, ਅਠਵੰਜਾ ਹਜ਼ਾਰ ਦੀ ਵਛੀ ਦਵਾਂਗੇ ਜੀ।
ਆ ਲਓ ਜੀ, ਅਠਵੰਜਾ ਹਜ਼ਾਰ ਦੀ ਵੀਰ ਹੁਣਿਆਂ ਦੇ ਦੇ ਦਾਂਗੇ।
ਸਤਵੰਜਾ ਦੀ
ਸਤਵੰਜਾ ਹਜ਼ਾਰ ਦੀ ਕਹਿੰਦੇ ਹੋ ਜਾਏਗੀ, ਹੋਰ ਹੋ ਜਾਏਗੀ, ਹੋਰ ਹੋ ਜਾਏਗੀ ਕੋਈ।
ਖੁਸ਼ ਖੁਸ਼ ਜੇ? ਵੇਖ ਲਓ ਜੇ ਵੀ ਛਪੰਜਾ ਹਜ਼ਾਰ ਦੀ ਵਛੀ ਦੇ
ਹੋ ਜੀ।
ਆ ਲਓ, ਛਪੰਜਾ ਹਜ਼ਾਰ ਦੀ ਹੋ ਗਈ ਜੀ।
ਦਾਂਗੇ ਜੀ। ਲੈ ਜਾਓ, ਲੈ ਜਾਓ
ਹਾਂ ਨਾ ਪਚਵੰਜਾ ਹਜ਼ਾਰ
ਆ ਲਓ ਜੀ, ਆ ਲਓ, ਜਿਹੜਾ ਲੁੱਟ ਲਿਆ ਮੇਲਾ, ਜਿਹੜਾ ਲੁੱਟ ਲਿਆ, ਜਿਹੜਾ ਰਹਿ ਗਿਆ ਰਹਿ ਗਿਆ।
ਮੇਲਾ। ਦਲਾਲ ਨਾਲ ਆਊ ਤਾਂ ਉਹਨੂੰ, ਜਿਹੜਾ ਦਲਾਲ ਨਾਲ ਆਊ ਉਹਨੂੰ ਹਜ਼ਾਰ ਰੁਪਏ ਦਲਾਲੀ ਦਿੱਤੀ ਜਾਊ ਇਹ ਵਛੀ ਦੀ,
ਆ ਲਓ ਜੀ, ਹਜ਼ਾਰ ਰੁਪਈਆ ਆਫਰ ਦਲਾਲ ਲਈ ਵੀ ਹੈਗੀ ਜੇ। ਤੇ ਹਾਂਜੀ,
ਜੇ ਘਰ ਵਾਲਾ ਆ ਗਿਆ ਤੇ ਉਹਨੂੰ ਕੋਈ ਮਤਲਬ ਉਹਨੂੰ ਹਜ਼ਾਰ ਛੋੜ ਕਰਾਂ ਤੇ ਹਜ਼ਾਰ ਕੋਈ ਕਿਸੇ ਨੂੰ ਦਲਾਲੀ ਨਹੀਂ ਮਿਲਣੀ ਦਲਾਲ ਨੂੰ
ਠੀਕ ਹੈ ਜੀ।
ਜੇ ਦਲਾਲ ਨਾਲ ਨਾਲ ਹੋਇਆ ਤੇ।
ਹਜ਼ਾਰ ਰੁਪਏ ਛੋੜ ਕਰਾਂਗੇ।
ਘਰ ਵਾਲਾ ਸਿੱਧਾ ਗਾਹਕ ਆਏਗਾ ਤੇ ਹਜ਼ਾਰ ਰੁਪਈਆ
ਹਾਂ
ਅਸੀਂ ਆਨਲਾਈਨ ਵੀਡੀਓ ਤਾਂ ਪਾਉਂਦੇ YouTube ਤੇ ਕਿਹਦਾ
ਛੋਟ ਹੋ ਜਾਏਗੀ ਹੋਰ।
ਹਾਂ, ਫਾਇਦਾ ਹੋਵੇ ਕਿਸੇ ਦਾ।
ਫਾਇਦਾ ਹੋਵੇ, ਠੀਕ ਨਹੀਂ?
ਬਿਲਕੁਲ ਬਿਲਕੁਲ ਜੀ, ਗਾਹਕ ਬਚਾਉਣਾ ਕਹਿੰਦੇ, ਗਾਹਕ ਬਚਾਉਣਾ।
ਆਪਾਂ ਹਜ਼ਾਰ ਰੁਪਏ ਛੋੜ ਕਰ ਦਾਂਗੇ ਮਾਲ ਚੋਂ ਤੇ ਆਪਾਂ ਦਲਾਲੀ ਦਲੂਲੀ ਗਲਤ ਗੱਲ ਆ।
ਹਾਂ,
ਘਰੇਲੂ ਗਾਹਕ ਆਊਗਾ ਦਲਾਲੀ
ਨਾ ਨਾ, ਦਲਾਲ ਦਲਾਲੀ ਲਊਗਾ ਜਿਹੜਾ ਨਾਲ ਆਊਗਾ।
ਉਹ ਜੀ ਕੰਪੀਟੀਸ਼ਨ ਹੋ
ਹਜ਼ਾਰ
ਦਲਾਲ ਦਲਾਲ ਦੀ ਮਦਦ
ਗਿਆ ਇੱਧਰ।
ਰੁਪਇਆ ਦਲਾਲੀ ਠੋਕ ਕੇ।
ਕਰਦੇ ਆ, ਉਹ ਘਰ ਵਾਲਿਆਂ ਦੀ ਮਦਦ ਕਰੀ ਦੀ ਆ।
ਵਾਈ ਤੇ ਦੋਵਾਂ ਦੀ ਰੱਖਣੀ ਆਪਾਂ, ਦਲਾਲ ਵੀ ਰੋਟੀ ਖਾਊਗਾ।
ਲਓ ਜੀ, ਆਫਰ ਲੱਗ ਗਈ ਹੈ ਜੀ। ਘਰ ਵਾਲਾ ਗਾਹਕ ਸਿੱਧਾ ਆਏਗਾ ਤੇ ਦਿੱਤੇ ਜਿਹੜੇ ਰੇਟ ਦੱਸੇ ਉਹਨਾਂ 'ਚ ਹੋਰ
ਹਾਂ
ਵੱਛੀਆਂ ਟੌਪ ਟੌਪ ਦੀਆਂ ਵੱਛੀਆਂ, ਬੂਥੀਆਂ ਵੇਖੋ ਵੱਛੀਆਂ,
ਮਾਨਤਾਨ ਕੀਤਾ ਜਾਊਗਾ। ਬਾਕੀ ਦੋਵੇਂ ਬ੍ਰਾਂਡ ਚੰਗੇ ਜੇ,
ਦੇਖੋ ਵਛੀ,
ਪੂਰੇ ਬ੍ਰਾਂਡ ਵੱਛੀਆਂ ਦੇ
ਇਹ ਵੀ ਬ੍ਰਾਂਡ ਆ ਤੇ ਉਹ ਵੀ ਬ੍ਰਾਂਡ ਆ ਜੀ।
ਆਪਾਂ ਦਲਾਲ ਵੀ ਨਹੀਂ ਨਾਰਾਜ਼ ਕਰਨਾ ਕੋਈ।
ਸਾਰੇ ਏਜੰਸੀਆਂ ਏਜੰਸੀਆਂ ਕਹਿੰਦੇ ਆ।
ਆ ਲਓ, ਆਫਰਾਂ ਖੁੱਲੀਆਂ
ਦੇਖੋ ਜਰਸੀ,
ਹਾਂ,
ਲੱਗੀਆਂ ਜੇ। ਵੀਰ ਹੁਣੀ ਆਂਦੇ ਜਿਹੜਾ ਲੈ ਗਿਆ ਲੈ ਗਿਆ, ਆਫਰਾਂ ਪੂਰੀਆਂ ਖੁੱਲੀਆਂ ਜੇ।
ਦੇਖੋ ਬੂਥੀ, ਜਿਹੜਾ ਰਹਿ ਗਿਆ ਰਹਿ ਗਿਆ।
ਇਹ ਪਹਿਲ ਕਰ ਲਿਓ ਜਿਹੜਾ ਵੀਰ ਕਰ ਸਕਦਾ। ਤੇ ਨਾਮ ਇੱਕ ਵਾਰੀ ਫੇਰ ਬੋਲ ਦਿਓ ਜੀ।
ਨਾਮ ਮੇਰਾ ਅੰਮ੍ਰਿਤਪਾਲ ਸਿੰਘ, ਛੋਟੇ ਘੁੰਮਣ ਪਿੰਡ, ਡਿਸਟ੍ਰਿਕਟ ਗੁਰਦਾਸਪੁਰ, ਤਹਿਸੀਲ ਨਜ਼ਾਰਾ ਮੱਝਾ ਸਿੰਘ, ਤਿਹੱਤਰ ਚਾਰ ਚੁਹੱਤਰ ਸਤਾਨਵੇਂ ਚਾਰ ਸੌ ਤੇਈ।
ਹਾਂਜੀ, ਮੋਬਾਈਲ ਨੰਬਰ ਬੋਲ ਦਿਓ ਜੀ।
ਠੀਕ ਹੈ ਜੀ।
ਠੀਕ ਹੈ ਜੀ,
ਜੇ ਮੇਰਾ ਫੋਨ ਬਿਜੀ ਹੋਵੇ ਤੇ ਐਪ ਬੰਦੇ ਦੇ ਨੰਬਰ ਤੇ ਕਾਲ ਕਰ ਸਕਦੇ ਹੋ।
ਠੀਕ ਹੈ ਜੀ। ਤੁਸੀਂ ਬੋਲੋ ਜਨਾਬ ਨੰਬਰ ਆਪਣਾ।
ਮੇਰਾ ਨਾਮ ਸਾਗਰ ਮਸੀਹ ਹੈ ਜੀ, ਪਿੰਡ ਤਲਵੰਡੀ ਝੁਰਾਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਨੰਬਰ ਮੇਰਾ ਪਚਾਨਵੇਂ ਜ਼ੀਰੋ ਪੰਦਰਾਂ ਛਿਆਸੀ ਤਿੰਨ ਛੱਤੀ।
ਠੀਕ ਹੈ ਜੀ।
ਠੀਕ ਹੈ ਜੀ।
ਲਓ ਜੀ, ਦੋ ਨਗ ਵੀਰ ਹੁਣਾਂ ਕੋਲ ਸੇਲ ਲਈ ਸੀ, ਦੋਵੇਂ ਤੁਹਾਨੂੰ ਦਿਖਾਤੇ ਆ। ਤੇ ਆਫਰਾਂ ਕੰਪੀਟੀਸ਼ਨ ਚ ਆ ਕੇ ਪੂਰੀਆਂ ਖੁੱਲੀਆਂ ਹੋਈਆਂ ਜੇ, ਤੇ ਫੇਰ ਵੀ ਮੇਰਾ ਵੀਰ ਕੋਈ ਕਰਾ ਸਕਦਾ ਧੱਕੇਸ਼ਾਹੀ ਨਾਲ ਤੇ ਕਰਾ ਲੇ, ਆਫਰਾਂ ਖੁੱਲੀਆਂ ਹੋਣਗੀਆਂ। ਦੋਸਤੋ, ਵੀਡੀਓ ਲਾਸਟ ਤੱਕ ਵੇਖ ਲਈ, ਸਾਰੇ ਵੀਰਾਂ ਦਾ ਧੰਨਵਾਦ।